अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना।
ਨੋ ਡਾਊਟ ਤੁਸੀਂ ਪੂਰੀ ਵੀਡੀਓ ਦੇਖ ਲੈਂਦੇ ਹੋ, ਪਰ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਹੈਗੇ। ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਓ। ਹਾਂਜੀ, ਜਿਹੜੇ ਮੇਰੇ ਕਿਸਾਨ ਭਰਾ ਕਿਸਾਨੀ ਧਰਨੇ ਤੇ ਬੈਠੇ ਨੇ, ਵਾਹਿਗੁਰੂ ਕਰੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਜਲਦੀ ਪੂਰੀਆਂ ਹੋਣ ਤੇ ਸਰਕਾਰਾਂ ਨੂੰ ਕੋਈ ਅਕਲ ਆਵੇ, ਜਿਹਦੇ ਨਾਲ ਉਹ ਵਿਚਾਰੇ ਆਪੋ ਆਪਣੇ ਘਰਾਂ 'ਚ ਵਾਪਿਸ ਆ ਜਾਣ ਸਹੀ ਸਲਾਮਤ, ਕਿਉਂਕਿ ਉਹਨਾਂ ਦੇ ਵੀ ਪਰਿਵਾਰ ਨੇ, ਉਹਨਾਂ ਨੇ ਵੀ ਸਾਰੀ ਸਰਦੀ ਜਿਹੜੀ ਉੱਥੇ ਬੈਠ ਕੇ ਕੱਢਤੀ ਵਿਚਾਰਿਆਂ ਨੇ। ਆਪਾਂ ਹੋਰ ਨਹੀਂ ਤਾਂ ਘੱਟ ਤੋਂ ਘੱਟ ਉਹਨਾਂ ਨੂੰ ਦੁਆਵਾਂ ਤਾਂ ਕਰ ਸਕਦੇ ਹਾਂ।
ਮੇਰੀ ਮੰਮਾ ਨੇ ਫਿਰ ਇਹਦੇ ਨਾਲ ਗੱਲ ਕੀਤੀ ਤੇ ਇਹਦੇ ਘਰਦਿਆਂ ਨਾਲ ਕੀਤੀ, ਬਟ ਇਹਦੇ ਘਰਦੇ ਨਹੀਂ ਮੰਨਦੇ ਸੀ ਤੇ ਮੇਰੀ ਮੰਮਾ ਵੀ ਨਹੀਂ ਮੰਨਦੇ ਸੀ ਤੇ ਮੈਂ ਇਹਦੇ ਘਰਦੇ ਵੀ ਨਹੀਂ ਮੰਨਦੇ ਸੀ। ਮੰਮਾ ਮੇਰੇ ਵੀ ਕਹਿੰਦੇ ਸੀ ਕਿ ਮੈਂ ਨਹੀਂ ਕਰਨਾ ਤੇ ਇਹਦੇ ਘਰਦੇ ਵੀ ਕਹਿੰਦੇ ਹੁੰਦੇ ਸੀ ਕਿ ਮੈਂ ਨਹੀਂ ਕਰਨਾ ਹੈਗਾ। ਮੰਮਾ ਨੂੰ ਨਹੀਂ ਪਤਾ ਹੁੰਦਾ ਸੀ ਮੈਂ ਕਿੱਥੇ ਜਾਣੀ। ਮੇਰੀ ਮੰਮਾ ਬੋਲਦੇ ਸੀ, ਮੰਮਾ ਕਹਿੰਦੇ ਬਾਹਰ ਨਹੀਂ ਜਾਣਾ, ਮਤਲਬ ਕੁੜੀਆਂ ਇੱਦਾਂ ਦੀਆਂ ਹੁੰਦੀਆਂ ਹਨਾ।
ਤੇ ਆਹ ਦੇਖ ਲਓ ਹਨਾ, ਇਹ ਕਿਹੜਾ Mehakpreet ਨਾਲੋਂ ਤੇ ਦੂਜੀਆਂ ਨਾਲੋਂ ਘੱਟ ਹੈਗੀ। ਆਹ ਇੱਕ ਹੋਰ ਹੀ ਨਵਾਂ ਨਮੂਨਾ ਹੀ ਆ ਗਿਆ ਹਨਾ। ਯਾਰ ਮੈਂ ਤਾਂ ਹੈਰਾਨ ਆ, ਐਡੀ ਛੋਟੀ ਛੋਟੀ ਉਮਰ 'ਚ ਲੋਕ ਵਿਆਹ ਕਰਾਈ ਜਾਂਦੇ ਆ, ਹੱਦ ਹੀ ਹੋ ਗਈ ਇਹ ਤਾਂ। ਇਹਦੀ ਮਾਂ ਵਿਚਾਰੀ ਭੋਲੀ ਕਹਿੰਦੀ ਸੀ ਵੀ ਕੁੜੀਆਂ ਗਲਤ ਹੁੰਦੀਆਂ ਨੇ, ਤੇ ਉਹਨੂੰ ਐਂ ਪਤਾ ਹੀ ਨਹੀਂ ਸੀ ਵੀ ਬੇਰੀ ਤਾਂ ਸਾਡੇ ਘਰ ਹੀ ਲੱਗੀ ਪਈ ਆ।
ਤੇ ਬਾਹਰ ਨਹੀਂ ਫਿਰਨਾ। ਤੇ ਮੈਂ ਆਪਣੇ ਮੰਮਾ ਨੂੰ ਤੇ ਮੇਰੀ ਮੰਮਾ ਨੂੰ ਨਹੀਂ ਪਤਾ ਹੁੰਦਾ ਸੀ, ਮੈਂ ਇਹਨੂੰ ਮਿਲਣ ਵਾਸਤੇ ਚੱਲ ਜਾਂਦੀ ਹੁੰਦੀ ਸੀਗੀ।
ਇੰਨੀ ਛੋਟੀ ਉਮਰ ਦੇ ਵਿੱਚ ਅੱਠਵੀਂ ਪਾਸ ਕੀਤੀ ਹੈ ਤੇ ਪੜ੍ਹਾਈ ਪੜੂਈ ਦਾ ਨਹੀਂ ਮਤਲਬ ਹੈਗਾ ਕਿ ਅੱਗੇ ਪੜ੍ਹਨਾ ਲਿਖਣਾ ਕੁਝ ਕਰਨਾ।
ਸੋਚਿਆ ਸੀ, ਬਟ ਹੁਣ ਜਿੱਦਾਂ ਮੈਰਿਜ ਹੋ ਗਈ ਆ, ਬਟ ਹੁਣ ਸੋਚਦੀ ਕਿ ਆਈ ਕਿਤੇ ਮੈਂ ਵੀ ਪੜ੍ਹੀ ਹੁੰਦੀ। ਮੰਮਾ
ਤੇ ਲੈ ਦੱਸ ਡੰਗਰੇ, ਪੜ੍ਹ ਲੈਂਦੀ, ਉਦੋਂ ਕੀ ਤੈਨੂੰ ਵਿਆਹ ਆਇਆ ਸੀ ਵਾਲੇ ਜ਼ੋਰ ਦੀ?
ਬੜੀ ਡਿਸੈਂਸ।
ਜਿਹੜੀ ਉਦੋਂ ਕਿਸੇ ਦੀ ਨਹੀਂ ਸੁਣੀ ਹਨਾ। ਰਾਂਝੇ ਹੀਰ ਰਾਂਝੇ ਨੇ ਤਾਂ ਮੱਝਾਂ ਚਾਰੀਆਂ ਸੀ ਤੇ ਅੱਜ ਕੱਲ੍ਹ ਦੇ ਜਵਾਕ ਮਾਂ ਪਿਓ ਨੂੰ ਚਾਰ ਦਿੰਦੇ ਆ।
ਕੰਮ ਤੇ ਚੱਲ ਜਾਂਦੇ ਹੁੰਦੇ ਸੀ ਤੇ ਮੈਂ ਨਾ ਪਿੱਛੇ ਚੱਲ ਜਾਂਦੀ ਹੁੰਦੀ ਸੀ ਤੇ ਮੇਰੀ ਮੰਮਾ ਨੂੰ ਸ਼ਾਮ ਨੂੰ ਪਤਾ ਲੱਗ ਜਾਂਦਾ ਕਿ ਤੁਹਾਡੀ ਕੁੜੀ ਆਈ ਸੀ।
ਗॉड, ਇੰਨੀ ਬੈਡ ਕਰ ਲਿਆ।
ਫੇਰ ਤਾਂ ਤੂੰ ਕਿਸੇ ਢੀਠ ਮਾਂ ਦੀ ਜੰਮੀ ਸੀ ਜਿਹੜੀ ਹਟੀ ਨਹੀਂ। ਡੰਗਰੇ ਦੱਸ, ਤੈਨੂੰ ਕੀ ਜ਼ਰੂਰਤ ਪਈ ਸੀ ਵਿਆਹ ਕਰਾਉਣ ਦੀ? ਪੜ੍ਹ ਲੈਂਦੀ ਚਾਰ ਅੱਖਰ, ਮਾੜੀ ਮੋਟੀ ਅਕਲ ਆ ਜਾਂਦੀ। ਲਾਈ ਜਾਈ ਹੁਣ ਸਾਰੀ ਉਮਰ ਪੋਚੇ, ਸੁੱਡਲ ਜੀ।
ਕਿ ਮੈਂ ਲੈਮੀਨੇਸ਼ਨ ਕਰਵਾਉਣਾ ਹੀ ਕਰਵਾਉਣਾ। ਇਹਦਾ ਕਲਰ ਜਿਹੜਾ ਵਾਈਟ ਹੈ ਨਾ, ਇਹ ਵਾਈਟ ਦੇ ਉੱਪਰ ਹੀ ਵਾਈਟ ਹੋਰ ਕਰਵਾ ਲੈਣਾ ਕਲਰ, ਤੇ ਉਹਦੇ ਲਈ ਪੈਸੇ ਚਾਹੀਦੇ ਆ ਯਾਰ ਮੈਨੂੰ। ਜਦੋਂ ਮਤਲਬ ਪੈਸੇ ਜੋੜ ਲਏ, ਚਾਹੇ ਪੈਸੇ ਮੇਰੇ ਕੋਲ ਹੋਏ ਹਨਾ, ਉਸ ਟਾਈਮ ਹੀ ਆਪਾਂ ਇਹਦੀ ਅੱਗੇ ਦਾ ਕੰਮ ਕਰਵਾਵਾਂਗੇ। Then petrol ਵਗੈਰਾ ਵੀ ਹਜੇ ਇਹਦੀ ਟੈਂਕੀ ਵੀ ਫੁੱਲ ਕਰਵਾਉਣੀ ਹੈ, ਪੈਟਰੋਲ ਵੀ ਹੈ ਨਹੀਂ।
ਅੱਛਾ।
ਮੈਂ ਹੁਣੇ ਆਈ ਸੀ ਕੰਮ ਤੋਂ।
ਲੈ ਦੱਸ, ਉਹਦੇ ਤਾਂ ਅੰਬਾਨੀ ਬਣੀ ਬੈਠੀ ਸੀ, ਕਹਿੰਦੀ ਸੀ ਮੇਰੇ ਤੋਂ ਰੋਸਟਡ ਰੋਟੀ ਖਾਂਦੇ ਆ, ਤੇ ਅੱਜ ਤੇਰੇ ਕੋਲ ਅੱਛਾ ਇਹ ਪੈਸੇ ਹੈ ਨਹੀਂਗੇ ਹੈ, ਤੇ ਪਾ ਦੇ ਕਿਊ ਆਰ, ਤੁਹਾਨੂੰ ਕਿਹੜਾ ਸੰਗ ਸ਼ਰਮ ਹੈਗੀ ਕੋਈ? ਜਿਨ੍ਹਾਂ ਨੇ ਟੈਂਕੀਆਂ ਫੁੱਲ ਕਰਾਉਣੀਆਂ ਹੁੰਦੀਆਂ ਨੇ ਨਾ ਭੈਣ ਜੀ, ਉਹ ਇੱਥੇ ਆ ਕੇ ਦੱਸਦੇ ਨਹੀਂ ਹੁੰਦੇ ਹਨਾ। ਪਵਾ ਕੇ ਤੀਹ ਦਾ ਤੇਲ ਕਿੱਥੇ ਹਵਾ ਕਰਦੀ ਫਿਰਦੀ ਆ।
ਕਰਕੇ ਸਾਰਾ ਕੁਝ ਉਹਨਾਂ ਨੇ ਘੱਟ ਕੀਤਾ ਹੋਇਆ ਹੈ ਪੈਟਰੋਲ ਵਗੈਰਾ, ਕਿ ਲੋਡ ਨਾ ਪਵੇ ਇਹਦੇ ਤੇ ਹਨਾ। ਸੋ ਹੁਣ ਇਹਨੂੰ ਮੈਂ ਪਿਆਰ ਨਾਲ ਲਿਆ ਕੇ ਅੰਦਰ ਡੱਕ ਦਿੰਨੀ ਆ, ਕੁਛ ਦਿਨ ਚਲਾਵਾਂਗੀ ਤੇ ਉਸ ਤੋਂ ਬਾਅਦ ਆਪਣਾ ਇਹਨੂੰ ਆਪਾਂ ਫੁੱਲ ਰੇਸ ਕਰਾਂਗੇ। ਸੋ ਐਵਰੀਵਨ,
ਲੈ ਦੱਸ, ਐਵੇਂ ਹਵਾ ਕਰਦੀ ਕਰਦੀ ਨਾ ਦੁਬਾਰਾ ਨਾ ਖਰਾਬ ਕਰਾ ਲਈ। ਐਵੇਂ ਜੇ ਕੋਈ ਚੂਲ ਵਿੰਗੀ ਹੋ ਗਈ ਨਾ, ਹੁਣ ਤੁਹਾਡੇ ਤੋਂ ਰਿਪੇਅਰ ਵੀ ਨਹੀਂ ਹੋਣੀ, ਕਿਉਂਕਿ ਪਹਿਲੇ ਤੂੰ ਬਹੁਤ ਔਖੀ ਰਿਪੇਅਰ ਕਰਾਈ ਆ ਹਨਾ। ਹਿਸਾਬ ਨਾਲ ਹੀ ਚਲਾ ਲਿਆ ਕਰ।
बेटी पुष्पा, कहाँ जा रही हो अपने गधे पर बैठ?
ਲੈ ਦੱਸ ਸੁੱਡਲੇ, ਸਕੂਟੀ ਦੀ ਆਵਾਜ਼ ਕੌਣ ਸੁਣਾਉਂਦਾ ਹੁੰਦਾ? ਆਵਾਜ਼ ਤਾਂ ਐ ਸੁਣਾਉਣ ਬਹਿ ਗਈ ਜਿਵੇਂ ਦੋ ਹਜ਼ਾਰ ਦਸ ਮਾਡਲ ਪੁੱਠੇ ਗੇਰਾਂ ਵਾਲਾ ਬੁਲਟ ਹੁੰਦਾ, ਡੰਗਰ ਜੀ।
ਸਕੂਟੀ ਨਹੀਂ ਇੱਥੇ ਕੀ, ਸ਼ੁਕਰ ਹੈ ਆਈ ਹੈ, ਮੈਨੂੰ ਸਾਸੂ ਮਿਲਿਆ, ਮੇਰੇ ਮੈਨੂੰ ਚੈਨ ਚੁਣ ਮਿਲਿਆ। ਸੋ ਬਾਕੀ ਤਾਂ ਵਧੀਆ ਚੱਲ ਤਾਂ ਵਧੀਆ ਪਈ ਹੈ, ਬਾਕੀ ਆਵਾਜ਼ ਵੀ ਸਮੂਥ ਹੋ ਗਈ, ਅੱਗੇ ਨਾਲੋਂ ਕਾਫੀ ਫਰਕ ਹੈ ਤੇ ਆਪਣਾ ਪੈਸਾ ਵੀ ਫਿਰ ਇਸੇ ਗੱਲੋਂ ਹੀ ਲੱਗਾ ਬਾਬਾ। ਤੇ ਹੁਣ ਇੰਨਾ ਹੈ ਕਿ ਆਪਾਂ ਲੈਮੀਨੇਸ਼ਨ ਕਰਵਾਉਣਾ ਹੈ ਬਸ, ਉਹ ਰੁੱਕ ਕੇ ਕਰਵਾਵਾਂਗੇ, ਠੀਕ ਆ? ਹੱਲੇ ਆਪਾਂ ਲੈਮੀਨੇਸ਼ਨ ਨਹੀਂ ਕਰਵਾਉਂਦੇ।
ਲੈ ਦੱਸ ਸੁੱਡਲੇ, ਉਹ ਤਾਂ ਤੂੰ ਅੰਗਰੇਜ਼ੀ ਵਾਲੀ ਮੈਡਮ ਬਣੀ ਰਹਿੰਦੀ ਆ ਹਨਾ, ਲੈਮੀਨੇਸ਼ਨ ਨਹੀਂ ਹੁੰਦਾ, ਲੈਮੀਨੇਸ਼ਨ ਹੁੰਦਾ। ਲੈ ਦੱਸ, ਸਕੂਟੀ ਦੀ ਸਰਵਿਸ ਤੇ ਕਿੰਨੇ ਕੁ ਪੈਸੇ ਲੱਗ ਜਾਣਗੇ? ਤੁਹਾਡੇ ਘਰ ਦੇ ਸਾਰੇ ਟੱਬਰ ਨੇ ਐਂ ਮੁੱਦਾ ਬਣਾ ਰੱਖਿਆ ਜਿਵੇਂ ਦਸ ਬੈਂਕਾਂ ਨੇ ਮਿਲ ਕੇ ਲੋਨ ਦੇ ਕੇ ਤੁਹਾਡੀ ਤੇਰੀ ਸਕੂਟੀ ਤੇ ਸਰਵਿਸ ਕਰਾਈ ਹੁੰਦੀ ਆ।
ਯਾਨੀ ਕਿ ਇੱਕ ਵਜੇ ਤੱਕ ਉੱਥੇ ਬੈਠੀ ਰਹੀ ਕਿ ਵੀਰੇ ਕਦੋਂ ਬਣੇਗੀ, ਕਦੋਂ ਬਣੇਗੀ ਸਰਵਿਸ। ਉੱਥੇ ਮੈਂ ਖੁਦ ਕਰਵਾ ਰਹੀ ਸੀ ਬੋਲ ਬੋਲ ਕੇ, ਇਹ ਨਹੀਂ ਆਂਦਾ, ਇਹ ਸੈੱਟ ਕਰੋ, ਉਹਨਾਂ ਨੇ ਸਾਰਾ ਕੁਝ ਸੈੱਟ ਕਰ ਦਿੱਤਾ।
Come on, baby.
Then ਉਸ ਤੋਂ ਬਾਅਦ ਤੁਸੀਂ ਲਾ ਲਓ ਜਦੋਂ ਇਹਨਾਂ ਨੇ ਅਗਲੀ ਚੀਜ਼ ਚੈੱਕ ਕੀਤੀ, ਉਹਨਾਂ ਨਵੀਂ ਪੈਣੀ ਸੀ, ਯਾਨੀ ਕਿ ਅਗਲੇ ਟਾਇਰ ਦੇ ਵਿੱਚ ਸਪਰਿੰਗ ਜਿਹੇ ਸੀ ਕਾਫੀ ਵੱਡੇ। ਉਹ ਉਹਨਾਂ ਨੇ ਕੀ ਕੀਤਾ ਨਾ, ਮੈਨੂੰ ਵੀਰਾ ਕਹਿੰਦਾ ਕਿ ਤੁਸੀਂ ਇੱਕ ਵਾਰੀ ਚੱਲ ਜਾਓ ਕੰਮ ਤੇ, ਕਿਉਂਕਿ ਤੁਹਾਨੂੰ ਇੱਥੇ ਤੁਸੀਂ ਸਕੂਟੀ ਕਰਕੇ ਬੈਠੇ ਹੋ ਹਨਾ,
ਮੈਨੂੰ ਲੱਗਦਾ ਉਹ ਸਿਆਣਾ ਰਹਿ ਗਿਆ ਹਨਾ ਵਿਚਾਰਾ, ਜਿਹੜਾ ਪਹਿਲੇ ਹੀ ਤੈਨੂੰ ਭੇਜ ਗਿਆ ਉਹ। ਨਹੀਂ ਤੇਰਾ ਕੀ ਪਤਾ ਹਨਾ, ਕੁਛ ਵੀ ਕਹਿ ਕੇ ਉਹਨੂੰ ਤੇ ਸਕੂਟੀ ਫ੍ਰੀ 'ਚ ਲੈ ਕੇ ਲੰਘ ਜਾਂਦੀ। ਅਗਲਾ ਚੰਗਾ ਰਹਿ ਗਿਆ ਜਿਹੜਾ ਵੇਲਾ ਸੰਭਾਲ ਗਿਆ।
ਚੱਲ ਜਾਓ ਕੰਮ ਤੇ, ਕਿਉਂਕਿ ਤੁਹਾਨੂੰ ਇੱਥੇ ਤੁਸੀਂ ਸਕੂਟੀ ਕਰਕੇ ਬੈਠੇ ਹੋ ਹਨਾ, ਕਿਉਂਕਿ ਟਾਈਮ ਕਾਫੀ ਲੱਗ ਗਿਆ ਨਾ। ਫਿਰ ਮੈਨੂੰ ਉੱਧਰ ਵੀ ਕੰਮ ਸੀਗਾ, ਸੋ ਕਸਟਮਰ ਕਲਾਇੰਟ ਵਗੈਰਾ ਆ ਰਹੇ ਸੀ। ਇਸ ਕਰਕੇ ਮੈਂ ਕੀ ਕੀਤਾ ਨਾ, ਮੈਂ ਕੰਮ ਤੇ ਗਈ ਚਲੀ ਵਾਪਸ। ਉਸ ਤੋਂ ਬਾਅਦ ਵੀਰੇ ਨੇ ਮੇਰੇ ਜਾਣ ਤੋਂ ਬਾਅਦ ਕੀ ਕੀਤਾ ਨਾ, ਜਿਹੜਾ ਸਮਾਨ ਸਪਰਿੰਗ ਵਗੈਰਾ ਸਰ
ਲੈ ਦੱਸ ਸੁੱਡਲੇ, ਤੂੰ ਜਾਣਾ ਕਾਹਤੋਂ ਸੀ? ਤੂੰ ਉਹਨੂੰ ਕਹਿ ਦੇ ਵੀ ਵੀਰੇ ਮੈਂ ਤਾਂ ਬਹਿ ਬੂ ਜਾਂਦੀ ਆ, ਸਾਡੇ ਤਾਂ ਬੁੜੀਆਂ ਹੀ ਬਹਿੰਦੀਆਂ ਇਹੋ ਜਿਹੇ ਕੰਮਾਂ ਨੂੰ ਹਨਾ, ਬੰਦੇ ਥੋੜਾ ਕਰਾਉਂਦੇ ਇਹੋ ਜਿਹੇ ਕੰਮ। ਕਿ ਐਂ ਵੀ ਕਹਿ ਦਿੰਦੀ ਵੀ ਨਾਲ ਅੱਡੇ ਉੱਡੇ ਪਿੱਛੇ ਵੀ ਮੈਂ ਇਕੱਲੀ ਜਾ ਆਉਣੀ ਆ। ਉਹਨੂੰ ਕਹਿ ਦਿੰਦੀ ਵੀ ਮੈਂ ਕੋਈ ਛੋਟੀ ਆ, ਵਿਆਹੀ ਵਰੀ ਹੈਗੀ। ਨਾਲੇ ਉਹ ਵਿਚਾਰਾ ਥੋੜਾ ਹਨਾ ਵੀ ਘਬਰਾਉਂਦਾ ਨਾ ਵੀ ਕਿਤੇ ਕੁੜੀ ਬੈਠੀ ਹੈ ਇਕੱਲੀ।
ਜਮਾ ਦੀ ਚਾਚਾ ਜੀ ਹੈ ਨਹੀਂ ਸੀ। ਸੋ ਇੱਧਰ ਕੰਮ ਕਰ ਰਹੇ ਨੇ, ਨੀਚੇ ਪੱਥਰ ਲਗਾ ਰਹੇ ਨੇ ਆਪਣਾ, ਪੱਥਰ ਨਹੀਂ ਇੱਟਾਂ, ਇੱਟਾਂ ਲਾਉਂਦੇ ਪਏ ਨੇ। ਇਹ ਚਾਚਾ ਕਿਉਂ ਲਾਉਂਦੇ ਪਏ ਹੋ?
ਮੱਝਾਂ ਉੱਤੇ ਨੱਚਣਗੀਆਂ।
ਨੱਚਣਗੀਆਂ, ਠੀਕ ਹੈ, ਵੈਰੀ ਗੁੱਡ।
ਮੈਂ ਢਵਾਈ ਪਛਾਉਣੇ ਮੱਝਾਂ।
ਵੈਸੇ ਐਵਰੀਵਨ ਇੱਕ
ਇੱਥੋਂ ਨਾ ਇਹ ਸਿੱਧ ਹੁੰਦਾ ਵੀ ਤੇਰੇ ਕੋਲ ਕੋਈ ਕੰਟੈਂਟ ਨਹੀਂ ਹੈਗਾ, ਬਸ ਤੂੰ ਲੋਕਾਂ ਦੇ ਕੌਲਿਆਂ 'ਚ ਵੱਜਦੀ ਫਿਰਦੀ ਆ ਹਨਾ। ਬਾਕੀ ਬਾਕੀ ਉਹ ਨਾ ਪੱਥਰ ਤਾਂ ਲਾਈ ਜਾਂਦਾ ਗਾ, ਉਹਨੂੰ ਇਹ ਆ ਵੀ ਜੇ ਤੂੰ ਦੁਬਾਰਾ ਭੱਜੇ ਭੁੱਜੇ ਰਾਤ ਬਰਾਤੇ ਕਿਤੇ ਗਾਰੇ 'ਚ ਤੇਰਾ ਪੈਰ ਨਾ ਅੜਕ ਜੇ, ਸਮੂਥ ਸਮੂਥ ਜਾਂਦੀ ਰਵੇ।
ਗੱਲ ਹੈਗੀ ਹੈ, ਚਾਹੇ ਮੇਰਾ ਡੈਡੀ ਚਾਹੇ ਮੇਰਾ ਚਾਚਾ ਹਨਾ, ਤੁਸੀਂ ਲਾ ਲਓ ਇਹ ਆਪਣਾ ਚਾਚਾ ਹੀ ਛੋਟਾ ਚਾਚਾ ਹੈ ਨਾ ਮੇਰਾ ਕਿ ਵੱਡੇ ਡੈਡੀ ਤੋਂ ਵੱਡਾ ਕਿ ਛੋਟੇ? ਛੋਟੇ, ਡੈਡੀ ਤੋਂ ਵੱਡੇ, ਡੈਡੀ ਤੋਂ ਛੋਟੇ ਨੇ, ਛੋਟਾ ਚਾਚਾ ਹੈ ਮੇਰਾ। ਸੋ ਭਾਵੇਂ ਡੈਡੀ ਹੋਵੇ।
ਕਈ ਵਾਰ ਨਾ ਮੈਂ ਦੇਖਿਆ ਵੀ ਲੋਕ ਨਾ ਹਵਾ ਹਵਾ 'ਚ ਬੇਇੱਜ਼ਤੀ ਵੀ ਕਰਵਾ ਲੈਂਦੇ, ਤੇ ਇਹ ਉਹੀ ਜਿੰਸ ਹੈਗੀ ਇਹ ਹਨਾ। ਵੀ ਤੈਨੂੰ ਪਤਾ ਨਹੀਂ ਹੈਗਾ ਵੀ ਚਾਚਾ ਜਿਹੜਾ ਓਬਵੀਅਸਲੀ ਆ ਉਹ ਛੋਟਾ ਹੀ ਹੋਊਗਾ, ਡੈਡੀ ਤੋਂ ਛੋਟਾ ਜਿਹੜਾ ਚਾਚਾ, ਡੈਡੀ ਤੋਂ ਵੱਡਾ ਉਹ ਤਾਇਆ। ਸੁੱਡਲੇ, ਤੈਨੂੰ ਹਲੇ ਵੀ ਅਕਲ ਨਹੀਂ ਹੈਗੀ ਕਿ ਤੂੰ ਬਣਦੀ ਆ ਇਹ ਜਿਹੀ ਵੀ ਮੈਂ ਬੇਅਕਲੀ ਆ। ਉਹੀ ਘੈਂਟ ਬਣਨ ਦੇ ਚੱਕਰ 'ਚ ਆਪਦੀ ਬੇਇੱਜ਼ਤੀ ਆਪ ਹੀ ਕਰਾਈ ਜਾਂਦੀ ਆ। ਸਾਡੇ ਵਰਗੇ ਨੂੰ ਵੀ ਮੌਕਾ ਦੇ ਦੇ ਬੇਇੱਜ਼ਤੀ ਕਰਨ ਦਾ।
Control.
Change. ਸੋ ਖਾਣਾ ਖੁਣਾ ਮੈਂ ਸਵੇਰ ਦਾ ਕੁਝ ਨਹੀਂ ਖਾਦਾ ਹੋਇਆ, ਬਹੁਤ ਜ਼ਿਆਦਾ ਭੁੱਖ ਲੱਗੀ ਹੈ ਤੇ ਤੁਸੀਂ ਮੇਰੀ ਹਾਲਤ ਵੀ ਦੇਖ ਸਕਦੇ ਹੋ ਕੀ ਹੋਈ ਪਈ ਹੈ। ਸੋ ਹਾਲਤ ਵੀ ਮੇਰੀ ਤਾਂ ਹੀ ਵਿਗੜੀ ਹੋਈ ਹੈ ਕਿ ਕੁਝ ਖਾਦਾ ਨਹੀਂ ਹੈ। ਜਿੱਦਾਂ ਸਕੂਟੀ ਨੂੰ ਸਰਵਿਸ ਦੀ ਲੋੜ ਹੈ, ਉਦਾਂ ਮੈਨੂੰ ਖਾਣੇ ਦੀ ਲੋੜ ਹੈ, ਫੇਰ ਹੀ ਮੇਰੇ 'ਚ ਐਲਰਜੀ ਆਏਗੀ, ਫੇਰ ਹੀ ਮੇਰੇ 'ਚ ਐਲਰਜੀ ਆਏਗੀ, ਫੇਰ ਹੀ ਮੇਰੇ 'ਚ ਐਲਰਜੀ ਆਏਗੀ।
ਫਿਰ ਮੈਂ ਚੱਲਾਂਗੀ।
यहाँ कुछ तो गड़बड़ है।
ਪਤਾ ਨਹੀਂ ਤਾਂ ਤੂੰ ਜੰਮੀ ਸੁੱਡਲ ਹੈ ਹਨਾ, ਪਤਾ ਨਹੀਂ ਤੂੰ ਵਿਆਹ ਤੋਂ ਬਾਅਦ ਦੇ ਇਹ ਸਾਈਡ ਇਫੈਕਟ ਹੈ, ਪਰ ਕੁਛ ਨਾ ਕੁਛ ਤਾਂ ਤੇਰੇ ਨਾਲ ਗਲਤ ਜ਼ਰੂਰ ਆ। ਮੇਰਾ ਵੀ ਪੂਰਾ ਦਿਮਾਗ ਲੱਗ ਰਿਹਾ ਇਸ ਚੀਜ਼ ਨੂੰ ਸਮਝਣ 'ਚ ਹਨਾ ਵੀ ਇਹ ਜਿਹੀ ਨਸਲ ਬਣ ਕਿਵੇਂ ਗਈ। ਤੇਰੇ ਤੇ ਤਾਂ ਸਾਇੰਟਿਸਟਾਂ ਨੂੰ ਰਿਸਰਚ ਕਰਨੀ ਪੈਣੀ ਹੈ ਹਨਾ, ਫੇਰ ਸਮਝ ਚ ਆਏਗੀ ਵੀਰੇ। ਮੇਰੇ ਤਾਂ ਬਸ ਹੁਣ ਬਾਹਰ ਹੈ ਕੰਮ। ਜੇਕਰ ਤੁਹਾਨੂੰ ਸਮਝ ਆਈ ਤਾਂ ਪਲੀਜ਼ ਮੈਨੂੰ ਦੱਸਿਓ ਜ਼ਰੂਰ ਕਮੈਂਟਾਂ 'ਚ।
ਸੋ ਮਸ਼ੀਨ ਫੇਰ ਆ ਚੁੱਕੀ ਹੈ। ਰਾਤ ਅਸੀਂ ਵਾਕ ਕਰ ਰਹੇ ਸੀ ਖਾਣਾ ਖੂਣਾ ਖਾ ਕੇ, ਤੇ ਅਚਾਨਕ ਮਸ਼ੀਨ ਇੰਨੀ ਤੇਜ਼ ਆ ਰਹੀ ਸੀ ਨਾ ਜੇਸੀਬੀ, ਸੋ ਸਾਨੂੰ ਸਾਈਡ ਤੇ ਹੋਣਾ ਪਿਆ। ਉਹ ਫਿਰ ਅਚਾਨਕ
ਲੈ ਦੱਸ, ਤੇ ਤੇਰੀ ਮੰਮੀ ਨੇ ਉਹਨੂੰ ਕਿਹਾ ਹੈ ਨਾ ਵੀ ਤੂੰ ਸਾਡੀ ਕੁੜੀ ਦਾ ਫੈਨ ਨਹੀਂ ਹੈਗਾ, ਉੱਤੇ ਚੜਾ ਦੇਣੀ ਸੀ। ਨਾਲੇ ਤੂੰ ਪਾਸੇ ਕਿਉਂ ਹੋਈ? ਉਹਨੂੰ ਕਹਿਣਾ ਸੀ ਵੀ ਮੈਂ ਡੇਲੀ ਵਲੌਗਰ ਆ ਵੀਰੇ, ਆਪਦੀ ਪਾਸੇ ਦੀ ਕਰਕੇ ਕੱਢ ਲਾ, ਮੈਂ ਨਹੀਂ ਪਾਸੇ ਹੁੰਦੀ ਹੈਗੀ। ਲੈ ਦੱਸ, ਤੇਰੇ ਨਾਲ ਦੇ ਤਾਂ ਇੰਨੇ ਚਿਰ ਚ ਕਲਿੱਪ ਲੈ ਲੈਂਦੇ ਆ ਕਮਲੀਏ, ਤੇਰਾ ਕੈਮਰਾ ਕਿੱਥੇ ਸੀ? ਸੁੱਡਲ, ਕਿੱਡੀ ਵਧੀਆ ਤੂੰ ਉਹ ਮੂਮੈਂਟ ਆ ਜਿਹੜਾ ਕੈਪਚਰ ਨਹੀਂ ਕੀਤਾ ਉਹ।
ਕਿਉਂਕਿ ਦੋ ਪਾਸੇ ਚੱਲਦੀ ਹੈ, ਇਧਰੋਂ ਪਿੱਛੋਂ ਵੀ ਚੱਲੇਗੀ, ਅੱਗੋਂ ਵੀ ਚੱਲੇਗੀ, ਠੀਕ ਆ। ਫਿਰ ਉਹਨਾਂ ਨੇ ਅੱਗੋਂ ਦੀ ਹੋ ਕੇ ਫਿਰ ਲੈ ਗਏ, ਤੇ ਉਸ ਤੋਂ ਬਾਅਦ ਹੁਣ ਤੁਸੀਂ ਲਾ ਲਓ ਫਿਰ ਆਂਦੀ ਪਈ ਆ, ਆਵਾਜ਼ ਆ ਰਹੀ ਹੈ ਮੈਨੂੰ, ਹਨਾ ਮੰਮੀ? ਇੱਥੇ ਲੱਗੇਗੀ ਆਪਣੇ ਨਾ ਯਾਰ। ਆ ਦੇਖੋ ਘਰ ਦੇ ਸਾਹਮਣੇ ਇੱਥੇ ਕੰਮ ਹੋ ਰਿਹਾ।
ਓਹੋ ਕਮਲੀਏ, ਰਵਾਏਂਗੀ ਤੂੰ ਤਾਂ ਸੱਚੀ। ਤੇਰੀ ਆਹੀ ਗੱਲਾਂ ਨੇ ਬਸ ਦਿਲ ਜਿੱਤ ਲਿਆ ਹਨਾ। ਆਹ ਤੂੰ ਵਿੱਚੋਂ ਵਿੱਚੋਂ ਜਿਹੜੀਆਂ ਜਨਰਲ ਨੌਲੇਜ ਦੀਆਂ ਗੱਲਾਂ ਦੱਸਦੀ ਆ ਨਾ ਵੀ ਜੇਸੀਬੀ ਦੋਨੋਂ ਪਾਸੇ ਚੱਲਦੀ ਆ, ਸੱਚੀ ਯਾਰ ਤੇਰੀਆਂ ਗੱਲਾਂ ਨੇ ਕੀਲ ਕੇ ਰੱਖਤਾ। ਲੈ ਕਮਲੀਏ, ਤੂੰ ਅੱਜ ਵਲੌਗ ਬਣਾ ਕੇ ਦੱਸਿਆ ਵੀ ਜੇਸੀਬੀ ਦੋਨੋਂ ਪਾਸੇ ਚੱਲਦੀ ਹੈ, ਸੱਚੀ ਮੈਨੂੰ ਸਾਰੀ ਉਮਰ ਨਹੀਂ ਪਤਾ ਲੱਗਣਾ ਸੀ ਇਹ ਗੱਲ ਦਾ ਹਨਾ ਜਿਹੜਾ ਤੂੰ ਦੱਸਤਾ। ਧੰਨਵਾਦ ਤੇਰਾ ਸੱਚੀ, ਇਹੋ ਜਿਹੇ ਵਲੌਗ ਬਣਾਉਂਦੀ ਰਹਿ।
ਆ ਤੁਸੀਂ ਲਾ ਲਓ ਇੱਟਾਂ ਲੱਗੀਆਂ ਹੋਈਆਂ ਸੀ ਤੇ ਉਹ ਇਹਨਾਂ ਨੇ ਸਾਰਿਆਂ ਨੇ ਪੱਕੀਆਂ ਸੜਕਾਂ ਬਣਵਾ ਦਿੱਤੀਆਂ। ਸਾਡਾ ਸਾਰਾ ਪਿੰਡ ਹੀ ਪੱਕਾ ਹੈ, ਇੱਕ ਇੰਨੀ ਕੁ ਵੀ ਜਗ੍ਹਾ ਕੱਚੀ ਨਹੀਂ ਹੈਗੀ ਸਾਡੇ ਪਿੰਡ ਦੀ। ਸਾਰੀਆਂ ਗਲੀਆਂ ਪੱਕੀਆਂ ਬਣਵਾ ਦਿੱਤੀਆਂ ਸੀ ਉਹਨਾਂ ਨੇ। ਤੇ
ਲੈ ਦੱਸ, ਫੇਰ ਤਾਂ ਤੇਰੇ ਭੱਜਣ ਵਿੱਚ ਬਰਾਬਰ ਹਿੱਸੇਦਾਰ ਤੁਹਾਡੇ ਪਿੰਡ ਦਾ ਸਰਪੰਚ ਵੀ ਆ ਹਨਾ। ਫੇਰ ਤਾਂ ਲਾਂਭਾ ਤੁਹਾਡੇ ਪਿੰਡ ਦੇ ਸਰਪੰਚ ਨੂੰ ਵੀ ਬਣਦਾ। ਪੱਕੀਆਂ ਸੜਕਾਂ ਹੋਣ ਕਰਕੇ ਤੂੰ ਗੋਲੀ ਵਾਂਗੂ ਗਈ ਹੋਏਗੀ ਭੱਜ ਕੇ।
ਨੇ ਤੇ ਤੁਸੀਂ ਲਾ ਲਓ ਪਾਰਕ ਬਣਵਾਇਆ ਸੀ, ਤੇ ਹੁਣ ਜਿਹੜੇ ਪਿੰਡ ਦੇ ਸਰਪੰਚ ਬਣਿਆ ਉਹ ਵੀ ਕੰਮ ਵਧੀਆ ਕਰਵਾ ਰਹੇ ਨੇ। ਤੇ ਬਾਕੀ ਸਾਡੇ ਪਿੰਡ ਦੇ ਵੀ ਵਧੀਆ ਨੇ, ਨਿੱਕਾ ਜਿਹਾ ਮੇਰਾ ਪਿੰਡ ਹੈ ਹਨਾ, ਇੰਨਾ ਹੈ ਨਹੀਂਗਾ। ਤੇ ਬਾਕੀ ਰਹੀ ਗੱਲ ਆਪਣਾ,
ਲੈ ਦੱਸ ਸੁੱਡਲੇ, ਜੇ ਤੇਰੇ ਵਰਗੀ ਔਲਾਦ ਹੋਵੇ ਨਾ ਤੇ ਘਰ ਦੇ ਆਸੇ-ਪਾਸੇ ਦੋ ਦੋ ਕਿੱਲੇ ਅਲਟਾਵੇਂ ਹਲਾ ਨਾ ਵਾਇਆ ਹੋਵੇ ਤੇ ਬੰਦਾ ਸਿੱਧਾ ਤੁਰ ਵੀ ਨਾ ਸਕੇ। ਲੈ ਤੁਹਾਡੇ ਪਿੰਡ ਦੇ ਸਰਪੰਚ ਨੇ ਤੈਨੂੰ ਸਹੂਲਤ ਪੱਕੀਆਂ ਸੜਕਾਂ ਦੀ ਦੇ ਰੱਖੀ ਆ।
ਯਾਰ ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਛੋਟੀ ਤੋਂ ਲੈ ਕੇ ਹੁਣ ਤੱਕ ਕਾਫੀ ਕੁਛ ਬਦਲ ਗਿਆ, ਕਿਉਂਕਿ ਜਦੋਂ ਮੈਂ ਛੋਟੀ ਹੁੰਦੀ ਸੀ, ਜਦੋਂ ਥੋੜ੍ਹੀ ਬਹੁਤੀ ਸਮਝ ਹੁੰਦੀ ਸੀ, ਉਦੋਂ ਪਿੰਡ ਦਾ ਹਾ- ਪਿੰਡ ਦਾ ਹਾਲਤ ਥੋੜ੍ਹੀ ਜਿਹੀ ਹੋਰ ਸੀ, ਅਜੀਬ ਜਿਹੀ ਕੱਚੀ ਜਿਹੀ ਸੀ, ਯਾਨੀ ਕਿ ਰੋੜੇ ਲੱਗੇ ਹੋਏ ਸੀ ਸੜਕਾਂ 'ਤੇ, ਸੜਕਾਂ ਨਹੀਂ ਹੁੰਦੀਆਂ ਸੀ, ਇੱਟਾਂ ਇੱਟਾਂ ਦੀਆਂ ਬਣੀਆਂ ਹੋਈਆਂ ਸੀ ਸੜਕਾਂ। ਤੇ ਕਿੰਨਾ ਹੀ ਯਾਰ ਹਨਾ ਚੇਂਜਸ ਲਾ ਲਓ, ਸਮੇਂ ਦੇ ਨਾਲ ਨਾਲ ਕਿੰਨਾ ਕੁਛ ਹੀ ਬਦਲ ਗਿਆ।
ਲੈ ਦੱਸ, ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਕੁਝ ਵੀ ਨਹੀਂ ਹੁੰਦਾ ਸੀ। ਟਾਇਰ ਦੀ ਖੋਜ ਤਾਂ ਤੇਰੇ ਆਉਣ ਤੋਂ ਬਾਅਦ ਹੋਈ ਹੈਗੀ।
ਤੇ ਇਹ ਵੀ ਗੱਲ ਨੋਟਿਸ ਕਰਦੀ ਹਾਂ, ਜਦੋਂ ਅਸੀਂ ਕਿਤੇ ਜਾਂਦੇ ਹਾਂ, ਨਾਲ ਦੇ ਪਿੰਡਾਂ 'ਚ ਦੇਖਦੇ ਹਾਂ ਨਾ, ਥੋੜ੍ਹਾ ਬਹੁਤਾ ਹੈਗਾ ਹਜੇ ਵੀ ਉਹ ਉਹ ਵਾਲਾ ਮਾਹੌਲ, ਜਿਵੇਂ ਕਿ ਕੱਚੇ ਜਿਹੇ ਘਰ, ਕੱਚਾ ਜਿਹਾ ਰਹਿਣਾ, ਉਹ ਮੈਨੂੰ ਚੀਜ਼ਾਂ ਬਹੁਤ ਪਸੰਦ ਹੈ, ਪਰ ਉਹ ਨਾ ਇੱਥੇ ਨਹੀਂ ਦੇਖਣ ਨੂੰ ਮਿਲਦੀਆਂ। ਇੱਥੇ ਸਾਡਾ ਸਾਰਾ ਕੁਛ ਹੀ ਪੱਕਾ ਪਿੰਡ ਦਾ, ਆਸ-ਪਾਸ ਵੀ ਸਭ ਕੁਛ।
ਸੋ
ਲੈ ਸੁੱਡਲੇ, ਜਿੱਥੇ ਤੂੰ ਗਈ ਸੀ ਵਿਆਹ ਕੇ ਤੇ ਉੱਥੇ ਕੱਚਾ ਹੀ ਸੀ, ਫਿਰ ਉੱਥੇ ਰਹੀ ਨਾ ਤੂੰ। ਬੜਾ ਮੇਰਾ ਦਿਲ ਕਰਦਾ ਤੇ ਉੱਥੇ ਰਹੀ ਨਾ, ਫਿਰ ਉੱਥੇ ਦਿਲ ਨਾ ਲਾਇਆ। ਫਿਰ ਤੂੰ ਉੱਥੇ ਥੋੜੇ ਦਿਨਾਂ ਬਾਅਦ ਹੀ ਸੰਗਮਰਮਰ ਦੇ ਫਰਸ਼ ਭਾਲਣ ਲੱਗ ਗਈ ਹਨਾ, ਤਾਂ ਹੀ ਭੱਜਿਆ ਹੀ।
ਸੋ ਉਹੋ ਜਿਹੇ ਲੋਕ ਹੈਗੇ ਆ ਹਨਾ ਮੰਮੀ, ਕਾਫੀ ਉਮਰ ਵਾਲੇ। ਸੋ ਸਾਡੇ ਪਿੰਡ ਯਾਰ ਕਾਫੀ ਵੱਡੀ ਏਜ ਵਾਲੇ ਨਹੀਂ ਹੈਗੇਗੇ, ਯਾਨੀ ਕਿ ਰਹਿ ਹੀ ਨਹੀਂ ਗਏ ਯਾਰ ਉਹ ਜੀ। ਸੱਚੀ ਯਾਰ, ਉਹ ਜੀਆਂ ਵਿੱਚ ਬੈਠ ਕੇ ਉਹ ਗੱਲਾਂ ਨਾ ਸਭ ਤੁਸੀਂ ਸਮਝ ਹੀ ਸਕਦੇ ਹੋ ਮੇਰੀਆਂ ਗੱਲਾਂ ਨੂੰ। ਸੋ ਮੁੰਡਾ ਕਹਿੰਦਾ
ਅੱਛਾ, ਸਹੀ ਗੱਲ ਆ, ਤਾਂ ਹੀ ਜਿਹੜੀਆਂ ਤੇਰੇ 'ਚ ਖੂਬੀਆਂ ਨੇ ਹਨਾ, ਕੋਈ ਗਲਤੀ ਨਾ ਕਰਨਾ, ਇਹ ਸਾਰਾ ਕੁਝ ਵੱਡੇ ਬਜ਼ੁਰਗਾਂ ਕੋਲ ਬੈਠ ਕੇ ਸਿੱਖਿਆ ਤੂੰ। ਬਹੁਤ ਪ੍ਰਭਾਵ ਹੈ ਹਨਾ ਵੱਡੇ ਬਜ਼ੁਰਗਾਂ ਦੀਆਂ ਗੱਲਾਂ ਦਾ ਤੇਰੇ ਤੇ, ਤਾਂ ਹੀ ਤੂੰ ਅਜੇ ਤੱਕ ਕੋਈ ਗਲਤੀ ਨਹੀਂ ਕੀਤੀ। ਹਾਂਜੀ, ਜਿਨ੍ਹਾਂ ਨੇ ਕਿਹਾ ਸੀਗਾ ਕਿ ਵੀਡੀਓ ਵਿੱਚ ਸਾਡੇ ਨਾਮ ਬੋਲ ਦਿਓ, Jyoti Batala, Navdeep Uppal, Deepika Uppal, Vikas Kakkar, Neha. Thank you so much ਪਿਆਰੇ ਪਿਆਰੇ ਕਮੈਂਟਸ ਕਰਨ ਲਈ। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਬਾਏ।